ਪੂਰੇ ਦੇਸ਼ ਦੇ ਵਿੱਚ ਅੱਜ ਟਰੈਕਟਰ ਮਾਰਚ ਕਰਨਗੇ ਕਿਸਾਨ। ਪੰਜਾਬ ਨੂੰ ਛੱਡ ਕੇ ਬਾਕੀ ਥਾਵਾਂ ਤੇ ਹੋਵੇਗਾ ਮਾਰਚ। ਕਿਸਾਨਾਂ ਨੇ ਅਠਾਰਾਂ ਦਸੰਬਰ ਨੂੰ ਪੰਜਾਬ ਦੇ ਵਿੱਚ ਰੇਲਾਂ ਰੋਕਣ ਦੀ ਦਿੱਤੀ ਹੈ ਚੇਤਾਵਨੀ। ਖਨੌਰੀ ਬਾਰਡਰ ਤੇ ਕਿਸਾਨ ਲੀਡਰਾਂ ਦੀ ਹੋਈ ਵੱਡੀ ਬੈਠਕ। ਕਿਸਾਨ ਲੀਡਰ ਬੋਲੇ, ਦੋਵੇਂ ਮੋਰਚੇ ਇੱਕ ਦੂਜੇ ਨਾਲ ਫੈਵੀਕੋਲ ਦੀ ਤਰ੍ਹਾਂ ਜੁੜੇ। ਚਿੱਠੀ ਤੇ ਖੜੇ ਹੋਏ ਵਿਵਾਦ ਤੇ ਪੰਧੇਰ ਨੇ ਕਿਹਾ ਨੋ ਕਮੈਂਟ। ਸਮਰਥਨ ਦੀ ਅਪੀਲ ਤੇ ਵੰਡੇ ਗਏ ਕਿਸਾਨ ਲੀਡਰ। ਸਰਵਣ ਸਿੰਘ ਪੰਧੇਰ ਦੀ ਸਮਰਥਨ ਦੀ ਚਿੱਠੀ ਤੇ Ruldu Singh Mansa ਦਾ ਸਾਫ਼ ਇਨਕਾਰ। News18 ਤੇ ਕਿਹਾ, ਕੋਈ ਵੀ ਜਾਵੇ ਪਰ ਮੈਂ ਨਹੀਂ ਜਾਵਾਂਗਾ। ਖਨੌਰੀ ਬਾਰਡਰ ਤੇ dallewal ਨੇ ਕੋਈ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਕੀਤਾ ਇਨਕਾਰ। ਐਮਰਜੈਂਸੀ ਲਈ ਸਿਰਫ ਐਂਬੂਲੈਂਸ ਖੜੀ ਕਰਨ ਦੀ ਦਿੱਤੀ ਇਜਾਜ਼ਤ। ਡੀਜੀਪੀ ਨੇ dallewal ਦੇ ਨਾਲ ਕੀਤੀ ਸੀ ਮੁਲਾਕਾਤ। ਲੁਧਿਆਣਾ ਦੇ ਵਿੱਚ ਇਲੈਕਟ੍ਰਿਕ ਬੱਸਾਂ ਦੇ ਵਾਅਦੇ ਤੇ ਬਿੱਟੂ ਨੇ ਘੇਰੀ ਆਪ। ਕਿਹਾ, ਕੇਂਦਰ ਸਰਕਾਰ ਨੇ ਪਹਿਲਾਂ ਹੀ ਬੱਸਾਂ ਭੇਜਣ ਦਾ ਕੀਤਾ ਐਲਾਨ, ਸੂਬੇ ਲਈ ਕੁਝ ਨਹੀਂ ਲਿਆ ਸਕਦੀ ਆਮ ਆਦਮੀ ਪਾਰਟੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿਸਾਨਾਂ ਦੀ। ਐਸਕੇਐਮ ਤੋਂ ਸਮਰਥਨ ਮੰਗਣ ਤੇ ਵਿਵਾਦ ਹੋ ਗਿਆ। ਸਰਵਣ ਸਿੰਘ ਪੰਧੇਰ ਦੀ ਅਪੀਲ ਤੇ ਕਿਸਾਨ ਵੰਡੇ ਗਏ ਨੇ। ਖਨੌਰੀ ਮੋਰਚੇ ਦੇ ਆਗੂ ਪੰਧੇਰ ਦੀ ਚਿੱਠੀ ਤੋਂ ਸਹਿਮਤੀ ਨਹੀਂ ਹੈ। ਵਿਵਾਦ ਦੇ ਸਵਾਲ ਤੇ ਪੰਧੇਰ ਬੋਲੇ, ਨੋ ਕਮੈਂਟ। ਕੋਹਾੜ ਨੇ ਦੋਹਾਂ ਮੋਰਚਿਆਂ ਨੂੰ ਫੈਵੀਕੋਲ ਦਾ ਜੋੜ ਦੱਸਿਆ। ਖਨੌਰੀ ਬਾਰਡਰ ਤੇ ਕਿਸਾਨਾਂ ਦੀ ਵੱਡੀ ਬੈਠਕ ਹੋਈ। ਦਰਅਸਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੱਲ੍ਹ ਜੋ ਕਿ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਚਿੱਠੀ ਲਿਖੀ ਗਈ, ਇਕਜੁੱਟ ਹੋਣ ਦੀ ਅਪੀਲ ਕੀਤੀ ਗਈ, ਤਾਂ ਇਸ ਦੇ ਇਸ ਅਪੀਲ ਤੋਂ ਬਾਅਦ ਚ ਵੀ ਜਿਹੜੇ ਕਿ ਕਿਸਾਨ ਵੰਡੇ ਹੋਏ ਨਜ਼ਰ ਆ ਰਹੇ ਨੇ। ਖਨੌਰੀ ਮੋਰਚੇ ਦੇ ਆਗੂ ਪੰਧੇਰ ਦੀ ਚਿੱਠੀ ਤੋਂ ਸਹਿਮਤੀ ਨਜ਼ਰ ਨਹੀਂ ਆ ਰਹੀ ਤੇ ਵਿਵਾਦ ਦੇ ਸਵਾਲ ਤੇ ਜਦੋਂ ਇਹ ਸਵਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੂੰ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਨੋ ਕਮੈਂਟ ਦੇ ਵਿੱਚ ਜਵਾਬ ਦਿੱਤਾ ਗਿਆ।
ਕਹਿੰਦੇ ਆ, ਠੀਕ ਹੈ, ਉਹਨਾਂ ਦਾ ਅਧਿਕਾਰ ਖੇਤਰ ਆ। ਅਸੀਂ ਕਿਹੜੇ ਬਿਆਨ ਨੂੰ ਵੈਰੀਫਾਈ ਕਰਦੇ, ਕਿਹੜੇ ਨਹੀਂ ਕਰਦੇ, ਸਾਡਾ ਅਧਿਕਾਰ ਖੇਤਰ ਹੈ। ਕਿਸੇ ਬਿਆਨ ਤੇ ਅਸੀਂ ਇਹ ਵੀ ਕਹਿ ਸਕਦੇ ਵੀ ਨੋ ਕਮੈਂਟ, ਅਸੀਂ ਨਹੀਂ ਬੋਲਣਾ ਚਾਹੁੰਦੇ, ਅਸੀਂ ਆਪਣੀ ਪੋਜੀਸ਼ਨ ਰਿਜ਼ਰਵ ਰੱਖਣਾ ਚਾਹੁੰਦੇ। ਇਹ ਸਾਡਾ ਨਾ, ਮੈਂ ਤਾਂ ਵੈਸੇ ਹੀ ਬੇਨਤੀ ਕਰਦਾ, ਪੰਜਾਬ ਵਾਲਿਆਂ ਦਾ ਸਾਡਾ ਮਾਣ ਵੀ ਆ ਵੀ ਭਾਈ ਸਾਨੂੰ ਪਾੜ ਕੇ ਨੁਕਸਾਨ ਹੋਊ ਮੋਰਚੇ ਦਾ, ਫਾਇਦਾ ਕੋਈ ਨਹੀਂ ਹੋਣਾ।
ਨਹੀਂ ਸਰ, ਪੂਰਾ ਮੀਡੀਆ ਤੁਹਾਨੂੰ ਤੁਹਾਨੂੰ ਕਵਰ ਕਰ ਰਿਹਾ, ਫਿਰ
ਨਹੀਂ, ਤੁਸੀਂ ਕਲੀਅਰ ਕਰ ਦਿਓ ਪੰਧੇਰ ਸਾਹਿਬ, ਤੁਸੀਂ
ਮੀਡੀਆ ਦਾ ਬਾਈ ਦਿਨਾਂ ਤੋਂ ਸਿਉਂ ਰਿਹਾ ਜੀ, ਜਦੋਂ ਦਾ ਅੰਦੋਲਨ ਚੱਲ ਰਿਹਾ ਅਸੀਂ ਇੱਥੇ ਹੀ ਮੌਜੂਦ
ਤੁਸੀਂ ਕਹਿ ਰਹੇ ਹੋ ਕਿ ਮੀਡੀਆ ਪਾਰਟ ਪਾੜ ਰਿਹਾ, ਇਹ ਇਹ ਤੁਹਾਡਾ ਬਿਆਨ ਹੈ।
ਦੇਖੋ
ਹਾਂ।
ਕੀ ਦੋਵੇਂ ਫੋਰਮਾਂ ਦੀ ਸਹਿਮਤੀ ਦੇ ਨਾਲ ਲਿਖੀਆਂ ਗਈਆਂ ਚਿੱਠੀਆਂ?
ਦੇਖੋ ਮੇਰੀ ਮੇਰੀ ਬੇਨਤੀ ਮੇਰੀ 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 ਬੇਨਤੀ ਹੈ ਵੀ ਅਸੀਂ ਇਹ ਕਲੀਅਰ ਕਰ ਲਾਂਗੇ।
ਕਲੀਅਰ ਕਰ ਦਿਓ।
ਮੈਂ ਤੇ ਫਿਲਹਾਲ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਇਹ ਸਾਡਾ ਅਧਿਕਾਰ ਹੈ ਨਾ, ਅਸੀਂ ਕਮੈਂਟ ਨਹੀਂ ਕਰਨਾ।
कि मोर्चा दोनों फोरमों ने बिल्कुल मिलके लगाया और मिलके ही पूरी मजबूती से चल रहा है।
कई बार क्या हो जाता है, जैसे कल वहां भी कार्यक्रम था, यहाँ भी स्थिति कई बार टेंस बनी रहती है, कल वहां भी बहुत टेंस थी। तो आज इसीलिए हमने तीन चार घंटे लगाए हैं सारी सिचुएशन का एनालिसिस करने के लिए, आगे स्ट्रेटेजी क्या हो सकती है उस पर डिस्कशन करने के लिए। मोर्चा बिल्कुल, दोनों मोर्चे फेविकोल के बॉन्ड की तरह पूरा मजबूत है और पूरा मजबूत रह के दोनों मोर्चे एकजुट रह के ही हमारी लड़ाई भी जीतेंगे और मांगों को भी पूरा कराएंगे। ये बिल्कुल क्लियर है, किसी को भी जीरो पॉइंट जीरो एक परसेंट भी किसी चीज का संशय और डाउट नहीं हो।
ਖਨੌਰੀ ਬਾਰਡਰ ਤੇ dallewal ਦੇ ਮਰਨ ਵਰਤ ਤੇ ਬੈਠਣ ਦੇ ਬਾਅਦ ਵੱਖ-ਵੱਖ ਸੰਗਠਨਾਂ ਦੇ ਨੇਤਾ ਕਿਸਾਨਾਂ ਦੀਆਂ ਮੰਗਾਂ ਦੀ ਹਮਾਇਤ ਕਰ ਰਹੇ ਨੇ ਤੇ ਉੱਥੇ shambhu border ਤੇ ਮੋਰਚੇ ਤੇ ਡਟੇ ਕਿਸਾਨਾਂ ਦੇ ਵੀ ਹੌਸਲੇ ਬੁਲੰਦ ਨੇ। ਭਾਵੇਂ ਕਿ ਤਿੰਨ ਵਾਰ ਦਿੱਲੀ ਕੂਚ ਦੇ ਵਿੱਚ ਕਾਮਯਾਬੀ ਹੱਥ ਨਹੀਂ ਲੱਗੀ, ਪਰ ਮੋਰਚੇ ਨੇ ਇੱਕ ਵਾਰ ਫਿਰ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਹੈ ਤੇ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਐਸਕੇਐਮ ਨੇਤਾਵਾਂ ਨੂੰ ਚਿੱਠੀ ਲਿਖ ਕੇ ਮੋਰਚੇ ਦੇ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਲਿਖਿਆ ਕਿ ਅਸੀਂ ਕਿਸਾਨ ਮਜ਼ਦੂਰ ਮੋਰਚੇ ਨੇ ਦੇਸ਼ ਵਿਆਪੀ ਕਿਸਾਨਾਂ ਮਜ਼ਦੂਰਾਂ ਦੇ ਕਿੱਤੇ ਦੇ ਨਾਲ ਸੰਬੰਧਿਤ ਬਾਰਾਂ ਮੰਗਾਂ ਉੱਤੇ ਲੜ ਰਹੇ ਸੰਘਰਸ਼ ਦੀ ਚੜ੍ਹਦੀ ਕਲਾ ਦੇ ਲਈ ਸਮੁੱਚੀ ਏਕਤਾ ਲਈ ਯਤਨ ਜਾਰੀ ਰੱਖਦਿਆਂ ਆਪ ਨੂੰ ਦੁਬਾਰਾ ਸੱਦਾ ਦਿੰਦੇ ਹਾਂ।
ਚਿੱਠੀ ਲਿਖੀ ਆ ਜੀ, ਠੀਕ ਹੈ ਜੀ, ਅਰੇ ਚਿੱਠੀ ਭੇਜੀ ਆ ਔਰ ਉਹਨਾਂ ਨੂੰ WhatsApp ਵੀ ਨਾਲ ਦੀ ਨਾਲ ਕਰ ਦਿੱਤੀਆਂ ਨੇ। ਰਾਸ ਨਾ ਵਾ ਵੀ ਉਹਨਾਂ ਵੱਲੋਂ ਵੀ ਚੰਗਾ ਸੁਨੇਹਾ ਆਊਗਾ, ਗੱਲ ਅੱਗੇ ਤੁਰੂਗੀ। ਸਾਡੀ ਕੋਸ਼ਿਸ਼ ਆ ਵੀ ਸਾਰੇ ਇਕੱਠੇ ਹੋ ਕੇ ਸੰਘਰਸ਼ ਕਰੀਏ, ਜਿੰਨੀਆਂ ਵੀ ਐਸਕੇਐਮ ਦੀਆਂ ਕੋਈ ਜਥੇਬੰਦੀਆਂ ਬਾਹਰ ਰਹਿ ਗਈਆਂ ਨੇ ਅਸੀਂ ਗੱਲ ਕਰੀਏ। ਕਿਸੇ ਆਪਣਿਆਂ ਵੱਲ ਹੱਥ ਵਧਾਉਂਦੇ ਆ, ਅਸੀਂ ਆਪਣਿਆਂ ਨੂੰ ਕਦੀ ਸਟੇਟ ਵਾਂਗ ਦੁਸ਼ਮਣ ਨਹੀਂ ਸਮਝਦੇ। ਕਿਸੇ ਦੀ ਸੋਚ ਹੋਵੇ ਵੀ ਦੁਸ਼ਮਣ ਤੇ ਚ ਤਾਂ ਸਾਡਾ ਸਟੇਟ ਆ ਰਿਹਾ ਨਾ, ਆਪਣੀਆਂ ਇਹ ਇਹਨੂੰ ਕਹਿੰਦੇ ਮਿੱਤਰ ਧਿਰਾਂ। ਜੇ ਅਸੀਂ ਮਿੱਤਰ ਧਿਰਾਂ ਵੱਲ ਹੱਥ ਵਧਾ ਰਹੇ ਸਾਡਾ ਘੱਟ ਵੀ ਕੁਝ ਨਹੀਂ ਚੱਲਿਆ। ਇਹ ਕੋਈ ਨਿੱਜੀ ਲੋੜ ਲਈ ਨਹੀਂ ਵਧਾ ਰਹੇ।
ਹਾਲਾਂਕਿ ਮੋਰਚੇ ਨੂੰ ਲੈ ਕੇ ਐਸਕੇਐਮ ਆਗੂਆਂ ਦੇ ਸਵਾਲ ਬਰਕਰਾਰ ਨੇ ਤੇ ਉਹਨਾਂ ਨੇ ਕਿਹਾ ਕਿ ਪੰਧੇਰ ਨੇ ਅੰਦੋਲਨ ਸ਼ੁਰੂ ਕਰਨ ਦੇ ਵਿੱਚ ਜਲਦਬਾਜ਼ੀ ਕੀਤੀ, ਪਰ ਬਾਵਜੂਦ ਇਸ ਦੇ ਉਹ ਕਿਸਾਨ ਅੰਦੋਲਨ ਦੇ ਹੱਕ ਦੇ ਵਿੱਚ ਖੜੇ ਵਿਖਾਈ ਦਿੱਤੇ ਤੇ ਤੇਈ ਦਸੰਬਰ ਨੂੰ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ।
ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਵੀ ਤੇਈ ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਧਰਨੇ ਮਾਰੇ ਜਾਣਗੇ। ਇੱਕ ਦਿਨ ਦਾ ਪ੍ਰੋਗਰਾਮ ਹੈ ਤੇ ਇਹ ਤੋਂ ਬਾਅਦ ਅਗਲਾ ਪ੍ਰੋਗਰਾਮ ਫਿਰ ਲਿਖਿਆ ਜਾਊਗਾ। ਤੇ ਸਾਰੇ ਕਿਸਾਨ ਜਥੇਬੰਦੀਆਂ ਨੂੰ ਮਤਲਬ ਇਹ ਸੰਯੁਕਤ ਮੋਰਚੇ ਦਾ ਕੀਤਾ ਹੋਇਆ ਫੈਸਲਾ ਜਿਹੜਾ ਉਹਦੀ ਤਿਆਰੀ ਵਾਸਤੇ ਜ਼ੋਰਦਾਰ ਉਪਰਾਲੇ ਕਰਨੇ ਚਾਹੀਦੇ ਨੇ।
ਜ਼ਿਕਰਯੋਗ ਹੈ ਕਿ ਸ਼ੰਭੂ ਮੋਰਚੇ ਤੇ ਡਟੇ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਪੰਜਾਬ ਦੇ ਵਿੱਚ ਰੇਲਾਂ ਰੋਕਣ ਦਾ ਵੀ ਐਲਾਨ ਕੀਤਾ ਹੈ। ਹਾਲਾਂਕਿ ਮੋਰਚਾ ਅਜੇ ਤੱਕ ਹਰਿਆਣਾ ਦੇ ਵਿੱਚ ਐਂਟਰ ਵੀ ਨਹੀਂ ਕਰ ਸਕਿਆ, ਪਰ ਇਸ ਨੇ ਸਰਕਾਰਾਂ ਦੀ ਬੇਚੈਨੀ ਜ਼ਰੂਰ ਵਧਾ ਦਿੱਤੀ ਹੈ। shambhu border ਤੋਂ ਨੁਪਿੰਦਰ ਸਿੰਘ ਬਰਾੜ, News eighteen Punjab.
ਤਾਂ ਉਧਰ ਸਮਰਥਨ ਦੀ ਅਪੀਲ ਤੇ Ruldu Singh Mansa ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਹੈ। News eighteen ਤੇ Ruldu Singh Mansa ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਪੰਧੇਰ ਦੀ ਚਿੱਠੀ ਤੇ ਸਮਰਥਨ ਦੇਣ ਤੇ ਕੋਰੀ ਨਾ ਕਰ ਦਿੱਤੀ ਹੈ। ਰੁਲਦੂ ਸਿੰਘ ਦਾ ਕਹਿਣਾ ਹੈ ਕਿ ਕੋਈ ਵੀ ਜਾਵੇ ਪਰ ਮੈਂ ਨਹੀਂ ਜਾਵਾਂਗਾ। ਸਰਵਣ ਸਿੰਘ ਪੰਧੇਰ ਨੇ ਐਸਕੇਐਮ ਦੇ ਆਗੂਆਂ ਨੂੰ ਦਰਅਸਲ ਚਿੱਠੀ ਲਿਖੀ ਸੀ, ਹੁਣ ਇਕੱਠੇ ਹੋਣ ਦਾ ਸਮਾਂ ਆ ਗਿਆ। ਇਸ ਚਿੱਠੀ ਦੇ ਵਿੱਚ ਸਰਵਣ ਸਿੰਘ ਪੰਧੇਰ ਦੇ ਵੱਲੋਂ ਜ਼ਿਕਰ ਕੀਤਾ ਗਿਆ, ਆਪਸੀ ਮਤਭੇਦਾਂ ਨੂੰ ਭੁਲਾ ਕੇ ਇੱਕ ਹੋਣ ਦੀ ਲੋੜ ਹੈ। ਕਿਸਾਨ ਆਗੂਆਂ ਨੂੰ ਚਿੱਠੀਆਂ ਤੇ WhatsApp ਤੇ ਜੋ ਕਿ ਸੁਨੇਹੇ ਭੇਜੇ ਗਏ ਤੇ ਉਸ ਦੇ ਬਾਅਦ News eighteen Punjab ਤੇ Ruldu Singh Mansa ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਪੰਧੇਰ ਦੀ ਚਿੱਠੀ ਤੇ ਸਮਰਥਨ ਦੇਣ ਤੋਂ ਕੋਰੀ ਨਾ ਕਰ ਦਿੱਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਜਾਵੇ ਪਰ ਮੈਂ ਨਹੀਂ ਜਾਵਾਂਗਾ।
ਬਿਆਨਾਂ ਤੋਂ ਇਹ ਲੱਗ ਰਿਹਾ ਕਿ ਦੇਖੋ ਉਸ ਸਮੇਂ ਸਾਡੇ ਨਾਲ ਐਵੇਂ ਕੀਤਾ ਸੀ, ਇਸ ਵਾਰ ਹੁਣ ਸਾਡੀ ਵਾਰੀ ਆ, ਅਸੀਂ ਵੀ ਨਹੀਂ ਆਉਂਦੇ। ਇਹ ਇਹ ਮਤਲਬ ਇੱਕ ਜਿਹੜੀ ਹੁੰਦੀ ਹੈ ਨਾ ਕਿ ਜ਼ਿੱਦ, ਕੀ ਇੱਕ ਪੰਜਾਬੀ ਦੀ ਕਹਾਵਤ ਹੈ ਟਿਟ ਫॉर ਟੈਟ, ਇਹ ਉਹ ਹਿਸਾਬ ਹੈ ਕਿ ਸਾਡੇ ਨਾਲ ਜਿਵੇਂ ਕੀਤਾ ਸੀ ਅਸੀਂ ਉਵੇਂ ਹੀ ਕਰਾਂਗੇ।
ਨੇ ਖੜ ਖੜ ਜਾ, ਬਹਿਸ ਕੀ ਹੁੰਦੀ ਹੈ? ਜੇ ਬੰਦਾ ਇੱਕ ਮਾਰਦਾ ਦੂਜੇ ਤੇ ਦੋ ਮਾਰਦਾ।
ਹੂੰ ਨਹੀਂ, ਹੁਣ ਤੁਹਾਡੇ ਬਿਆਨਾਂ ਨੂੰ ਮੈਂ ਇਹ ਸਮਝਾਂ, ਲੋਕ ਇਹ ਸਮਝਣ ਕਿ Ruldu Singh Mansa ਐਸਕੇਐਮ ਨੂੰ ਜਿਹੜੀ ਅਪੀਲ ਕੀਤੀ ਗਈ ਹੈ ਉਸ ਦੇ ਤਹਿਤ ਸ਼ੰਭੂ ਜਾਂ ਖਨੌਰੀ ਮੋਰਚੇ ਦੇ ਵਿੱਚ ਸ਼ਾਮਲ ਹੋਣ ਦੇ ਪੱਖ ਦੇ ਵਿੱਚ ਨਹੀਂ ਨੇ?
ਬਹਿਸ ਬਿਲਕੁਲ ਨਹੀਂ, ਨਹੀਂ ਹੋਊਗਾ, ਸਾਰੇ ਹੋ ਜਾਣ ਮੈਂ ਨਹੀਂ ਆਉਂਦਾ।
ਹੂੰ ਤੇ ਵਜ੍ਹਾ ਕੌਣ ਹੈ, dallewal ਕੇ ਪੰਧੇਰ?
ਦੋਨੇ।
ਤੁਸੀਂ ਹੁਣ ਤੱਕ ਪੰਧੇਰ ਦਾ ਨਾਮ ਲੈ ਰਹੇ ਸੀ।
ਨਾ ਨਾ, ਮੈਂ ਤਾਂ ਬੱਚੇ ਡੱਲੇ ਨੂੰ ਕਹਿਣਾ, ਦੋਨਾਂ ਨੂੰ ਕਹਿਣਾ।
ਜੀ ਨਹੀਂ, dallewal ਸਾਹਿਬ ਦੀ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ।
ਮੈਂ ਕੋਈ ਗੱਲ ਨਹੀਂ, ਅਸੀਂ ਡੱਲੇ ਨੂੰ ਬਹਾਇਆ ਨਹੀਂ, ਜਿੱਦਾਂ ਮੈਂ ਬਹਾ ਕੇ ਪਿੱਛੇ ਭੱਜਿਆ ਮੇਰੇ ਗੋਲੀ ਮਾਰੋ ਕੋਈ।
ਹੂੰ
ਡੱਲੇ ਆਪੇ ਬੈਠਾ ਆਪੇ ਭੁਗਤੂਗਾ।
ਹੂੰ ਅੱਛਾ, ਤੁਹਾਡੇ ਨਾਲ ਦੇ ਲੀਡਰ, ਤੁਹਾਡੀ ਕਿਸੇ ਨਾਲ ਗੱਲ ਹੋਈ, ਰਾਜੇਵਾਲ ਜੀ ਨਾਲ, ਕਾਦੀਆਂ ਸਾਹਿਬ ਨਾਲ?
ਉਹ ਸਾਡੇ ਲੀਡਰ ਨੂੰ ਮੈਂ ਕਿਹਾ ਸੀ ਕਮੇਟੀ ਬਣਾ ਲਓ, ਬਾਗ ਚੱਲੋ, ਉਹ ਤਾਂ ਗਏ ਨਹੀਂ, ਮਗਰੋਂ ਪਤਾ ਨਹੀਂ ਕੀ ਹੋ ਗਿਆ ਉਹਨਾਂ ਨੂੰ।
ਜੀ। ਹੂੰ
ਉਹ ਬੱਸ ਭਰ ਕੇ ਲੈ ਜਾਂਦੇ ਡੱਲੇ ਦੇ ਪੈਰੀਂ ਹੱਥ ਲਾਉਂਦੇ ਜਾ ਕੇ, ਕੀ ਫਰਕ ਪੈਂਦਾ ਸੀ?
ਹੂੰ
ਅਸੀਂ ਮੋਰਚੇ ਦੀ ਗੱਲ ਮੰਨਦੇ ਹਾਂ ਕਿ ਅਸੀਂ ਆਪਦੀ ਮੰਨਦੇ ਹਾਂ? ਇਹ ਕਿੱਥੇ ਧਿਆਨ ਨਹੀਂ ਗੱਲਾਂ ਨੇ।
ਹੂੰ ਨਹੀਂ, ਮੋਰਚੇ ਦੀ ਉਹ ਗੱਲ ਮੰਨੋਗੇ?
ਮੈਂ ਮੇਰੀ ਗੱਲ ਮੈਂ ਚਾਹੁੰਦਾ,
ਹੋਰ ਕੀ ਤੁਹਾਡੀ ਇੰਡੀਵਿਜੂਅਲ ਗੱਲ ਮੰਨਦੇ ਹੋ ਕਿ ਮੋਰਚੇ ਦੀ? ਹੁਣ ਮੋਰਚਾ ਤੁਹਾਨੂੰ ਕਵੇ ਕਿ ਚਲੋ ਸਾਰੇ ਚੱਲਦੇ ਆ, ਫਿਰ ਤੁਸੀਂ ਕਹਿੰਦੇ ਮੈਂ ਤਾਂ ਨਹੀਂ ਜਾਂਦਾ।
ਮੈਂ ਮੋਰਚੇ ਦੀ ਮੰਨਦਾ, ਮੈਂ ਮੋਰਚੇ ਦੀ ਮੰਨਦਾ, ਮੇਰੀ ਗੱਲ ਤਾਂ ਸੁਣ ਲਓ।
ਜੀ
ਮੈਂ ਮੋਰਚੇ ਦੀ ਗੱਲ ਮੰਨਦਾ, ਜੇ ਮੋਰਚੇ ਨੇ ਪਾਸ ਕਰਤਾ ਵੀ ਤੈਨੂੰ ਜਾਣਾ ਪਊ, ਤੈਨੂੰ ਮੈਨੂੰ ਮੈਨੂੰ।
ਜੀ।
ਉੱਥੇ ਅੱਜ ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾਵੇਗਾ। ਪੰਜਾਬ ਨੂੰ ਛੱਡ ਕੇ ਬਾਕੀ ਸੂਬਿਆਂ ਦੇ ਵਿੱਚ ਟਰੈਕਟਰ ਮਾਰਚ ਹੋਵੇਗਾ। ਪਰਸੋਂ ਪੰਜਾਬ ਦੇ ਵਿੱਚ ਰੇਲਾਂ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੋਕੀਆਂ ਜਾਣਗੀਆਂ। ਬਾਰਾਂ ਤੋਂ ਤਿੰਨ ਵਜੇ ਤੱਕ ਰੇਲਵੇ ਟਰੈਕ ਜਾਮ ਕੀਤੇ ਜਾਣਗੇ। ਫਿਲਹਾਲ shambhu border ਤੋਂ ਦਿੱਲੀ ਕੂਚ ਦਾ ਪਲਾਨ ਟਾਲਿਆ ਗਿਆ। ਦਿੱਲੀ ਕੂਚ ਦੀਆਂ ਤਿੰਨ ਕੋਸ਼ਿਸ਼ਾਂ ਨਾਕਾਮ ਰਹੀਆਂ ਸਨ ਤੇ ਉਸ ਤੋਂ ਬਾਅਦ ਚ ਅਗਲਾ ਜੋ ਕਿ ਪਲਾਨ ਤਿਆਰ ਕੀਤਾ ਗਿਆ, ਅਗਲੀ ਰਣਨੀਤੀ ਦਾ ਜੋ ਕਿ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ, ਜਿਸ ਦੇ ਤਹਿਤ ਅੱਜ ਪੂਰੇ ਦੇਸ਼ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾਵੇਗਾ। ਪੰਜਾਬ ਨੂੰ ਛੱਡ ਕੇ ਬਾਕੀ ਸੂਬਿਆਂ ਦੇ ਵਿੱਚ ਇਹ ਪੂਰਾ ਟਰੈਕਟਰ ਮਾਰਚ ਹੋਵੇਗਾ ਤੇ ਪਰਸੋਂ ਪੰਜਾਬ ਦੇ ਵਿੱਚ ਬਾਰਾਂ ਤੋਂ ਤਿੰਨ ਵਜੇ ਤੱਕ ਰੇਲਵੇ ਟਰੈਕ ਵੀ ਜਾਮ ਕੀਤੇ ਜਾਣਗੇ।
ਕਿਸਾਨ ਆਗੂ ਜਗਜੀਤ ਸਿੰਘ dallewal ਦੇ ਮਰਨ ਵਰਤ ਦਾ ਅੱਜ ਇੱਕੀਵਾਂ ਦਿਨ ਹੈ। dallewal ਨੇ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਹੈ। dallewal ਦਾ ਕਹਿਣਾ ਹੈ ਕਿ ਮੇਰੇ ਤੋਂ ਵੱਧ ਸੱਤ ਸੌ ਕਿਸਾਨਾਂ ਦੀ ਜ਼ਿੰਦਗੀ ਕੀਮਤੀ ਹੈ। ਐਮਰਜੈਂਸੀ ਦੇ ਲਈ ਸਿਰਫ ਐਂਬੂਲੈਂਸ ਖੜੀ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ। ਖਨੌਰੀ ਤੇ ਚੌਵੀ ਘੰਟੇ ਡਾਕਟਰ ਮੌਜੂਦ ਰਹਿਣਗੇ। ਦਰਅਸਲ ਕੱਲ੍ਹ ਡੀਜੀਪੀ ਨੇ dallewal ਦੇ ਨਾਲ ਮੁਲਾਕਾਤ ਕੀਤੀ ਸੀ। ਖਨੌਰੀ ਮੋਰਚੇ ਦੇ ਵਿੱਚ ਲਗਾਤਾਰ ਸਿਆਸੀ ਲੀਡਰ ਵੀ ਪਹੁੰਚ ਰਹੇ ਨੇ। ਅੱਜ ਇਨੈਲੋ ਲੀਡਰ ਅਭੇ ਚੌਟਾਲਾ ਖਨੌਰੀ ਪਹੁੰਚਣਗੇ। ਉਹਨਾਂ ਦੇ ਵੱਲੋਂ ਵੀ ਕਿਸਾਨ ਆਗੂ ਜਗਜੀਤ ਸਿੰਘ dallewal ਦਾ ਹਾਲ ਜਾਣਿਆ ਜਾਵੇਗਾ।
ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ dallewal ਨੇ ਸਿਆਸਤਦਾਨਾਂ ਨੂੰ ਵੀ ਖਨੌਰੀ ਬਾਰਡਰ ਦਾ ਰੁਖ ਕਰਨ ਨੂੰ ਮਜਬੂਰ ਕਰ ਦਿੱਤਾ ਹੈ। ਪੰਜਾਬ ਸਰਕਾਰ dallewal ਦੀ ਸਿਹਤ ਤੇ ਨਜ਼ਰ ਰੱਖ ਰਹੀ ਹੈ ਤਾਂ ਉੱਥੇ dallewal ਦੀ ਲਗਾਤਾਰ ਵਿਗੜਦੀ ਸਿਹਤ ਦਾ ਸੇਕ ਕੇਂਦਰ ਤੱਕ ਵੀ ਪਹੁੰਚਿਆ ਹੈ ਅਤੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਡਾਇਰੈਕਟਰ ਮਯੰਕ ਮਿਸ਼ਰਾ ਖਨੌਰੀ ਬਾਰਡਰ ਤੇ dallewal ਨਾਲ ਮੁਲਾਕਾਤ ਕਰਨ ਪਹੁੰਚ ਗਏ। ਇਸ ਦੌਰਾਨ ਉਹਨਾਂ ਦੇ ਨਾਲ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੀ ਸਨ। dallewal ਦਾ ਹਾਲਚਾਲ ਜਾਣਿਆ ਗਿਆ ਤੇ ਅੰਦੋਲਨ ਦੇ ਪੋਜ਼ਿਟਿਵ ਹੱਲ ਦੀ ਉਮੀਦ ਜਤਾਈ ਗਈ।
ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈਗੀ ਕਿ ਮਾਨਯੋਗ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਿਕ ਉਹਨਾਂ ਨੇ ਨਿਰਦੇਸ਼ ਦਿੱਤੇ ਹੈਗੇ ਕਿ dallewal ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਕਨਵਿੰਸ ਕੀਤਾ ਜਾਵੇ ਕਿ ਇਹਨਾਂ ਦਾ ਫਾਸਟ ਬਗੈਰ ਫੋਰਸ ਯੂਜ਼ ਕੀਤੇ ਉਹ ਉਸ ਨੂੰ ਇਹਨਾਂ ਨੂੰ ਐਮਰਜੈਂਟ ਮੈਡੀਕਲ ਏਡ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ ਜੀ। ਸੋ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਜੇ ਇਸ ਅੰਦੋਲਨ ਨੂੰ ਨੇਪਰੇ ਚੜ੍ਹਾਉਣ ਲਈ ਸਾਨੂੰ dallewal ਸਾਹਿਬ ਦੀ ਬਹੁਤ ਲੋੜ ਹੈ।
dallewal साहब से सेंट्रल गवर्नमेंट की तरफ से आप आए हैं,
उनकी जितनी भी डिमांड है उनको उनको सुना गया है और मैं उन, उनकी उनकी तरफ से
भाई ठीक है, सेंट्रल गवर्नमेंट की तरफ से क्या प्रस्ताव लेकर आए थे आप उनसे बातचीत के लिए?
ये किसी तरीके।
dallewal ਦਾ ਹਾਲ ਜਾਣਨ ਦੇ ਲਈ ਵਿਰੋਧੀ ਧਿਰ ਦੇ ਆਗੂ ਬਾਜਵਾ ਵੀ ਖਨੌਰੀ ਬਾਰਡਰ ਪਹੁੰਚੇ ਅਤੇ ਕੇਂਦਰ ਨੂੰ ਕਿਸਾਨਾਂ ਦੇ ਮਸਲੇ ਜਲਦ ਹੱਲ ਕਰਨ ਦੀ ਅਪੀਲ ਕੀਤੀ।
ਕਾਫੀ ਹੱਦ ਤੱਕ ਕਮਜ਼ੋਰੀ ਹੈ, ਗੱਲ ਨਹੀਂ ਸੀ ਕਰ ਪਾ ਰਹੇ, ਬਲੱਡ ਪ੍ਰੈਸ਼ਰ ਵੀ ਨਾਰਮਲ ਹੈ ਨਹੀਂ। ਅਸੀਂ ਇੰਨੀ ਗੱਲ ਦਾ ਯਕੀਨ ਦਵਾਇਆ ਕਿ ਸਮੁੱਚਾ ਪੰਜਾਬੀ ਸਾਰਾ ਜਿਹੜਾ ਇਹ ਸੰਘਰਸ਼ ਦੇ ਵਿੱਚ, ਕਿਸਾਨਾਂ ਦੇ ਤੇ ਖੇਤ ਮਜ਼ਦੂਰਾਂ ਦੇ ਸੰਘਰਸ਼ 'ਚ dallewal ਸਾਹਿਬ ਅਸੀਂ ਤੁਹਾਡੇ ਨਾਲ ਆ। ਮੈਂ ਵੀ ਗੱਲ ਕਹੀ ਸੀ ਕਿ ਤੁਹਾਨੂੰ ਪਤਾ ਜਦੋਂ ਦੇ ਕਾਨੂੰਨ ਆਏ ਨੇ, ਸਾਰਿਆਂ ਨਾਲੋਂ ਪਹਿਲੇ ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਨੇ ਇਹਦਾ ਵਿਰੋਧ ਕੀਤਾ। ਸਾਰਿਆਂ ਨਾਲੋਂ ਪਹਿਲਾ ਬੁਲਾਰਾ ਹਿੰਦੁਸਤਾਨ ਦੇ ਵਿੱਚ ਪਾਰਲੀਮੈਂਟ 'ਚ ਮੈਨੂੰ ਬੋਲਣ ਦਾ ਮੌਕਾ ਮਿਲਿਆ ਸੀ ਤੇ ਮੈਂ ਉਦੋਂ ਇਹ ਗੱਲ ਕਹੀ ਸੀ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ, ਇਹ ਤੁਸੀਂ ਜਿਹੜੇ ਨੇ ਕਿਸਾਨਾਂ ਦੇ ਮੌਤ ਦੇ ਵਾਰੰਟ ਲੈ ਕੇ ਆਏ ਹੋ ਪਾਰਲੀਮੈਂਟ 'ਚ।
सेहत तो खराब है, सबको पता है। बीस दिन से अगर कोई बैठता है तो पानी भी अंदर नहीं जाता है। ऑलमोस्ट उन्होंने हमारे आने वाली जनरेशन के लिए सरेंडर कर दिया है अपनी लाइफ को। और रिक्वेस्ट आप सबके माध्यम के कि सबको अभी एक साथ आना चाहिए और इस लड़ाई को मजबूत बनाना चाहिए ताकि dallewal जी जैसे लोग, जो संघर्षी लोग हैं, उनका हाथ हमारे सिर पे रहे। उनके संघर्ष को हमें सम्मान देना चाहिए और बड़े हैं, सरकार को कम से कम कान खोलने चाहिए जो जबरदस्ती कान बंद करे बैठे हैं।
dallewal ਨਾਲ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਵੀ ਮੁਲਾਕਾਤ ਕੀਤੀ ਅਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਜਤਾਈ।
ਅੰਦੋਲਨ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਹੀ ਹੈ ਤੇ।
ਕਰਾਂਗੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਨਾਮ ਤੇ ਬਣੇ ਫੇਕ ਅਕਾਊਂਟ ਦੀ, ਜਿਸ ਦੀਆਂ ਫੋਟੋਆਂ ਸ਼ੇਅਰ ਕਰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਨੇ ਅਜਿਹੀਆਂ ਕੋਝੀਆਂ ਹਰਕਤਾਂ ਕਰਨ ਵਾਲਿਆਂ ਨੂੰ ਜਵਾਬ ਦਿੱਤਾ ਹੈ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਮ ਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਬਣਾਇਆ ਫਰਜ਼ੀ ਫੇਸਬੁੱਕ ਪੇਜ ਸੁਰਖੀਆਂ ਦੇ ਵਿੱਚ ਹੈ, ਜਿਸ ਤੇ ਖੁਦ ਜਥੇਦਾਰ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਅਜਿਹੇ ਫੇਕ ਪੇਜਾਂ ਤੋਂ ਸੁਚੇਤ ਰਹਿਣ ਨੂੰ ਕਿਹਾ ਜਾ ਰਿਹਾ ਹੈ। ਫੇਕ ਅਕਾਊਂਟ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹੋਏ ਜਥੇਦਾਰ ਸਾਹਿਬ ਨੇ ਲਿਖਿਆ,
ਇੰਨੀਆਂ ਗਿਰੀਆਂ ਹਰਕਤਾਂ ਤੇ ਉਤਰ ਆਉਣਗੇ ਕਦੇ ਕਿਸੇ ਸਿੱਖ ਦੇ ਚਿੱਤ ਚੇਤੇ ਵੀ ਨਹੀਂ ਹੋਣਾ। ਮੰਨਦਿਆਂ ਤੁਹਾਡੇ ਕੋਲ ਪੈਸਾ ਹੈ, ਇੱਕ ਪੂਰਾ ਨੈਟਵਰਕ ਸਿਸਟਮ ਹੈ, ਚਾਰ ਚਾਪਲੂਸ ਵੀ ਹਨ, ਇੰਨਾ ਗਿਰਨਾ ਨੈਤਿਕਤਾ ਤੋਂ ਹੀਣੇ ਹੋਣ ਦਾ ਸਬੂਤ ਹੈ। ਉਹਨਾਂ ਦੇ ਨਾਮ ਦਾ ਜਾਲੀ ਪੇਜ ਬਣਾ ਕੇ ਉਸ ਤੋਂ ਅਲੱਗ-ਅਲੱਗ ਪੋਸਟਾਂ ਤੇ ਹਲਕੇ ਪੱਧਰ ਦੇ ਕਮੈਂਟ ਕੀਤੇ ਜਾ ਰਹੇ ਨੇ। ਇੰਨਾ ਥੱਲੇ ਤਾਂ ਸਮੁੰਦਰ ਦੇ ਵਿੱਚ ਟਾਈਟੈਨਿਕ ਨਹੀਂ ਡਿੱਗਿਆ ਜਿੰਨਾ ਤੁਸੀਂ ਡਿੱਗ ਪਏ। ਬਸ ਇੰਨਾ ਹੀ ਆਖਾਂਗੇ, ਗੁਰੂ ਤੁਹਾਡਾ ਭਲਾ ਕਰੇ। ਗੁਰੂ ਪਿਆਰਿਓ, ਇਹਨਾਂ ਨਕਲੀ ਪੇਜਾਂ ਤੋਂ ਸਾਵਧਾਨ ਰਹੋ।
ਜਥੇਦਾਰ ਹਰਪ੍ਰੀਤ ਸਿੰਘ ਨੇ ਸਿੱਖ ਸੰਗਤ ਨੂੰ ਅਜਿਹੇ ਜਾਲੀ ਸੋਸ਼ਲ ਮੀਡੀਆ ਪੇਜਾਂ ਤੋਂ ਸੁਚੇਤ ਹੋ ਕੇ ਪੰਥ ਦੇ ਲਈ ਕਾਰਜ ਕਰਨ ਦੀ ਅਪੀਲ ਕੀਤੀ ਹੈ। ਹੁਣ ਇਸ ਜਾਲੀ ਪੇਜ ਮਾਮਲੇ ਤੇ ਪੁਲਿਸ ਕੀ ਕਾਰਵਾਈ ਕਰਦੀ ਹੈ, ਇਹ ਦੇਖਣਾ ਹੋਵੇਗਾ। Bureau report, news eighteen Punjab.
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਰਵਨੀਤ ਬਿੱਟੂ ਨੇ ਆਮ ਆਦਮੀ ਪਾਰਟੀ ਨੂੰ ਚੁਣੌਤੀ ਦਿੱਤੀ ਹੈ। ਇਲੈਕਟ੍ਰਿਕ ਬੱਸਾਂ ਦੇ ਵਾਅਦੇ ਤੇ ਚੈਲੰਜ ਦਿੱਤਾ ਗਿਆ। ਕੇਂਦਰ ਸਰਕਾਰ ਨੇ ਬੱਸਾਂ ਭੇਜਣੀਆਂ ਨੇ। ਰਵਨੀਤ ਬਿੱਟੂ ਦਾ ਇਹ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਬੱਸਾਂ ਭੇਜਣੀਆਂ ਨੇ, ਕੁਝ ਨਹੀਂ ਲਿਆ ਸਕਦੀ ਆਮ ਆਦਮੀ ਪਾਰਟੀ। ਕੇਂਦਰ ਨੇ ਪਹਿਲਾਂ ਹੀ ਬੱਸਾਂ ਦੇਣ ਦਾ ਐਲਾਨ ਕਰ ਦਿੱਤਾ ਹੈ। ਆ ਤਾਂ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਨਗਰ ਨਿਗਮ ਚੋਣਾਂ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪੰਜ ਪੰਜ ਗਰੰਟੀਆਂ ਦਿੱਤੀਆਂ ਜਾ ਗਈਆਂ ਨੇ, ਉਸ ਦੇ ਵਿੱਚ ਇਲੈਕਟ੍ਰਿਕ ਬੱਸਾਂ ਜੋ ਕਿ ਚਾਲੂ ਕਰਨ ਦਾ ਵੀ ਭਰੋਸਾ ਦਿੱਤਾ ਗਿਆ, ਉਹ ਵੀ ਗਰੰਟੀ ਦਿੱਤੀ ਗਈ ਹੈ। ਤੇ ਇਸ ਦੇ ਵਿਚਾਲੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਬੱਸਾਂ ਭੇਜਣੀਆਂ ਨੇ, ਆਮ ਆਦਮੀ ਪਾਰਟੀ ਕੁਝ ਨਹੀਂ ਲਿਆ ਸਕਦੀ।
ਮੈਂ ਚੈਲੰਜ ਕਰਦਾ ਚੈਨਲ ਤੇ, ਜੇ ਆਮ ਆਦਮੀ ਪਾਰਟੀ ਵਾਲੇ ਹਜ਼ਾਰ ਬੱਸ ਦੇਣ ਦੀ ਗੱਲ ਕਰਦੇ ਆ ਜਿਹੜੀ, ਉਹ ਸੈਂਟਰ ਚੋਂ ਨਹੀਂ ਆਉਣੀ ਜੇ, ਜੇ ਸੈਂਟਰ ਚੋਂ ਨਹੀਂ ਆਉਣੀ ਤਾਂ ਮੈਂ ਕੰਪੇਨ ਛੱਡ ਕੇ ਚਲੇ ਜਾਊਂਗਾ ਇੱਥੋਂ। ਜਿਹੜੀ ਬੱਸ ਦੀ ਗੱਲ ਕਰਦੇ ਆ ਉਹ ਹਰ ਸ਼ਹਿਰ ਲਈ, ਉਹ ਅਰਬਨ ਡਿਵੈਲਪਮੈਂਟ ਮਿਨਿਸਟਰੀ ਚੋਂ ਜਿਹੜੇ ਸਾਡੇ ਖੱਟਰ ਸਾਹਿਬ ਨੇ ਅਰਬਨ ਡਿਵੈਲਪਮੈਂਟ ਮਿਨਿਸਟਰੀ ਦੇ, ਉਹਨਾਂ ਦੇ ਕੋਟੇ 'ਚੋਂ ਉਹ ਅਨਾਉਂਸ ਅਸੀਂ ਕਰ ਚੁੱਕੇ ਆ। ਉਹ ਲੁਧਿਆਣੇ 'ਚ ਵੀ ਉਹ ਆਉਣੀ ਆ। ਇਹਨਾਂ ਵੱਲੋਂ ਤਾਂ ਉਰੇ ਠੇਲਾ ਵੀ ਨਹੀਂ ਆ ਸਕਦਾ। ਇਹ ਕੀ ਗੱਲਾਂ ਕਰਨਗੇ ਆਮ ਆਦਮੀ ਵਾਲੇ ਪਾਰਟੀ? ਜੇ ਇਹ ਗੱਲ ਮੇਰੀ ਝੂਠ ਆ, ਮੈਂ ਕੰਪੇਨ ਕਰਨੀ ਬੰਦ ਕਰ ਦੂੰਗਾ। ਵੀ ਤਿੰਨ ਸਾਲ 'ਚ ਇੱਕ ਪੰਜੀ ਆ ਜਿਹੜੀ ਉਹ ਸ਼ਹਿਰ 'ਚ ਆਈ ਨਹੀਂ, ਤੇ ਜੇ ਦੋ ਸਾਲ ਰਹਿ ਗਏ ਉਹਦੇ 'ਚ ਆਉਣੀ ਕੀ ਆ? ਇੱਕ ਇੱਕ ਮਿੰਟ, ਇੱਕ ਮਿੰਟ, ਉਹਦੇ ਮੈਂ ਆਉਣਾ। ਦੂਜੇ ਪਾਸੇ ਇੱਕ ਪਾਸੇ ਕਾਂਗਰਸ ਆ, ਨਾ ਉਹ ਉੱਤੇ ਆ ਨਾ ਥੱਲੇ ਆ, ਉਹਨਾਂ ਨੂੰ ਵੋਟ ਪਾਉਣਾ ਤਾਂ ਖੂਹ 'ਚ ਸਿੱਟਣੀ ਆ। ਉਹ ਮੈਂ ਬੇਨਤੀ ਕਰਦਾ ਸਾਰੇ ਹੀ ਕਾਂਗਰਸ ਨੂੰ ਵੀ ਉਹ ਵੋਟ ਆ ਜਿਹੜੀ ਉਹ ਬੀਜੇਪੀ ਦੇ ਕੈਂਡੀਡੇਟ ਨੂੰ ਪਾਉਣ। ਕਿਉਂ? ਕਿਉਂਕਿ ਲੋਕਾਂ ਦੇ ਲਈ ਜੇ ਪੈਸੇ ਆਉਣੇ ਆ, ਚਾਹੇ ਚਾਹੇ ਸਮਾਰਟ ਸਿਟੀ ਸੀ ਪਹਿਲਾਂ, ਚਾਹੇ ਚੌਵੀ ਘੰਟੇ ਪਾਣੀ ਲਈ ਜਿਹੜਾ ਪ੍ਰੋਜੈਕਟ ਆ, ਚਾਹੇ ਬੁੱਢੇ ਨਾਲੇ ਦੀ ਗੱਲ ਕਰੀਏ ਸਾਫ਼ ਕਰਨ ਦੀ, ਹੋਇਆ ਨਹੀਂ ਹੋਇਆ, ਜਿਹੜਾ ਸਾਰਾ ਪੈਸਾ ਏ ਉਹ ਕੇਂਦਰ ਵੱਲੋਂ ਆਉਣਾ। ਜੇ ਕਾਉਂਸਲਰ ਉਰੇ ਬਣ ਵੀ ਦੂਜੀ ਪਾਰਟੀ ਦਾ ਬੀਜੇਪੀ ਤੋਂ ਇਲਾਵਾ ਜਾਂਦਾ, ਉਹਦੇ ਕੋਲ ਧੇਲਾ ਵੀ ਨਹੀਂ ਹੋਣਾ ਦੇਣ ਨੂੰ। ਇਹ ਤਾਂ ਹਜ਼ਾਰ ਰੁਪਈਆ ਨਹੀਂ ਦੇ ਸਕੇ, ਹਜ਼ਾਰ ਕਰੋੜ ਦੀ ਗੱਲ ਕਿੱਥੋਂ ਕਰ ਲੈਣਗੇ? ਜਦੋਂ ਮੈਂ ਵੀ ਐਮਪੀ ਸੀ, ਮੈਂ ਪੈਸੇ ਲੈ ਕੇ ਆਉਂਦਾ ਸੀ, ਕਿੱਥੋਂ ਲੈ ਕੇ ਆਉਂਦਾ ਸੀ? ਮੈਂ ਤਾਂ ਸੈਂਟਰ ਚੋਂ ਹੀ ਲੈ ਕੇ ਆਉਂਦਾ ਸੀ ਨਾ। ਚਾਹੇ ਏਅਰਪੋਰਟ ਬਣ ਰਿਹਾ, ਚਾਹੇ ਰੇਲਵੇ ਸਟੇਸ਼ਨ ਬਣ ਰਿਹਾ, ਚਾਹੇ ਪਾਣੀ ਆ, ਕੁਝ ਵੀ ਚੀਜ਼ ਆ, ਇਹ ਸਾਰਾ ਕੁਝ ਉੱਥੋਂ ਆ। ਹੁਣ ਜਿੱਥੇ ਤੱਕ ਤੁਸੀਂ ਗੱਲ ਕਿਹਨੇ ਦਿੱਤੀ ਹੈ ਗਰੰਟੀ?
ਅਮਨ ਅਰੋੜਾ ਜੀ ਨੇ।
ਉਹ ਤਾਂ ਯਾਰ ਦੇਖੋ, ਉਹਨਾਂ ਨੂੰ ਚਾਅ ਏ, ਨਵੀਂ ਨਵੀਂ ਜ਼ਿੰਮੇਵਾਰੀ ਮਿਲੀ ਆ। ਇਹ ਕੰਮ ਜਿਹੜਾ ਉਹ ਪਹਾੜ ਆ ਜਿਹੜਾ ਉਹ ਢਹਿ ਚੁੱਕਿਆ, ਇਸ ਕਰਕੇ ਇਹ ਹੁਣ ਇਹਦੇ ਵਿੱਚ ਇਹਨਾਂ ਦਾ ਕੋਈ ਰੋਲ ਨਹੀਂ ਰਹਿ ਗਿਆ। ਇਹਦੀ ਥਾਂ ਜੇ ਆਉਣਾ ਤਾਂ ਮੁੱਖ ਮੰਤਰੀ ਸਾਹਿਬ ਆਉਣ। ਅਮਨ ਅਰੋੜਾ ਸਾਹਿਬ ਦਾ ਮਤਲਬ ਇਹ ਤਾਂ ਤਿੰਨਾਂ ਚ ਨਹੀਂ, ਤੇਰਾਂ ਚ ਨਹੀਂ, ਇਹ ਇਹਨਾਂ ਦੇ ਕੋਲ ਤਾਂ ਕੋਈ ਜ਼ਿੰਮੇਵਾਰੀ ਨਹੀਂ ਗੀ ਸਰਕਾਰ ਦੀ। ਪਰ ਇਹ ਇਹ ਤਾਂ ਇਹਨਾਂ ਦੀ ਗੱਲ।